ਸਾਰਿਆਂ ਨੂੰ Meeta dairy farm ਦੇ ਆਪ ਦਾ ਸਵਾਗਤ ਹੈ ਜੀ। ਅੱਜ ਆਏ ਆ ਆਪਾਂ ਵੀਰ ਬਗੀਚਾ। ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ। ਅੱਜ ਇਦਾਂ ਨਗੀਨੇ ਕਿੱਥੋਂ ਲੈਣ ਤੇਰੇ ਬੂਰੀਆਂ?
ਵੀਰ, ਦੋਵੇਂ ਨੀਲੀ ਰਾਵੀ ਬੂਰੀਆਂ ਬਾਰਡਰ ਬੈਲਟ ਦੀਆਂ ਮੱਝਾਂ ਲਿਆਂਦੀਆਂ।
ਚਲੋ, ਪਹਿਲਾਂ ਫੋਨ ਨੰਬਰ ਦੱਸੋ।
ਨਾਮ ਮੇਰਾ ਹੈਗਾ ਭਾਜੀ ਬਗੀਚਾ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਫੋਨ ਨੰਬਰ 90417 ਤੇ 96783।
ਠੀਕ ਹੈ, ਪਹਿਲਾਂ ਕਿੱਥੋਂ ਸ਼ੁਰੂ ਹੋਏ ਆ?
ਇਹ ਸ਼ੁਰੂ ਵੀਰ ਜੀ ਕਰਦੇ ਆ, ਪਹਿਲਾਂ ਮੇਰੀ ਗੱਲ ਸੁਣੋ ਧਿਆਨ ਨਾਲ।
ਹਾਂਜੀ।
ਇਹ ਦੋਵੇਂ ਹਫਤਾ ਹਫਤਾ ਝੋਟੀਆਂ ਲੈਂਦੀਆਂ ਜੇ।
ਹਾਂਜੀ।
ਤੇ ਪਿਓਰ ਨੀਲੀ ਰਾਵੀ ਤੇ ਹੈਗੀਆਂ ਬੂਰੀਆਂ ਜੇ ਦੋਵੇਂ।
ਹਾਂਜੀ ਹਾਂਜੀ।
ਪਿਓਰ ਨੀਲੀ ਰਾਵੀ ਦੀਆਂ ਬੂਰੀਆਂ।
ਵੇਖੋ ਕਿੱਡੀ ਸੋਹਣੀ ਖੂਬਸੂਰਤ ਆ।
ਵੇਖੋ ਖੂਬਸੂਰਤ ਆ, ਪੈਰ ਵੀ ਵਿਖਾ ਦਿਓ ਐ ਚਿੱਟੇ ਤੇ ਚੰਗੀਆਂ ਸੋਹਣੀਆਂ। ਆ ਗੱਡੀ ਵੀ ਆ ਲੱਗੀ ਜੇ ਜਿੱਥੋਂ ਲਾਈਆਂ ਜੇ।
ਆਹ ਗੱਡੀ ਹੁਣੇ ਹਰੇ ਆਈਆਂ ਜੇ।
ਹਜੇ ਆਈਆਂ ਹੀ ਜੇ।
ਹਾਂਜੀ।
ਤੇ ਇਹ ਵੀਰ ਦੁੱਧ ਦੇ ਥੱਲੇ ਜਿਹੜੀ ਹੈ ਨਾ ਪਿਛਲੇ ਸੂਏ ਦਾ ਰਿਕਾਰਡ, ਇਹਨੇ 13-14 ਕਿਲੋ ਝੋਟੀ ਨੇ ਦਿੱਤਾ ਏ।
ਹਾਂਜੀ। ਹਾਂਜੀ, ਐਤਕੀਂ ਕਿੰਨਵਾਂ ਸੂਆ ਸੂਣਾ ਹੈ?
ਇਹ ਦੂਜਾ ਸੂਆ, ਥੱਲੇ ਹਵਾਨੇ ਤੇ ਮਾਰ ਕੇ ਵਿਖਾਓ।
ਵੇਖੋ ਜੀ, ਚੱਡ ਚੁੱਡ ਚੰਗਾ ਜੇ, ਥਣ ਵੇਖੋ, ਗੈਪ ਗੈਪ ਦੇ ਥਣ ਲੱਗੇ ਆ। ਐਤਕੀਂ ਦੂਜਾ ਸੂਆ ਸੂਣਾ?
ਹਾਂਜੀ, ਐਤਕੀਂ ਦੂਜਾ ਸੂਆ ਸੂਣੀ ਆ।
ਹਾਂਜੀ।
ਤੇ ਹਜੇ ਹਫਤਾ ਖੜਦੀ ਜੇ ਝੋਟੀ।
ਹਾਂਜੀ।
ਬਾਕੀ ਥਣਾਂ ਦੀ ਪਿੱਛੇ ਦੀ ਗਰੰਟੀ ਆਪਣੀ ਫੁੱਲ।
ਇਹਦਾ ਮੁੱਲ?
ਮੁੱਲ ਨਹੀਂ, ਪਹਿਲਾਂ ਮੈਂ ਖੋਲ੍ਹ ਕੇ ਵਿਖਾਉਣਾ ਤੁਹਾਨੂੰ।
ਖੋਲ੍ਹ ਕੇ ਵੀ ਵਿਖਾਉਣੀਆਂ ਹੈ?
ਆ ਤੇ ਖੋਲ੍ਹ ਕੇ ਵਿਖਾਵਾਂਗੇ, ਫੇਰ ਹੀ ਕਿਸੇ ਭੈਣ ਭਰਾ ਨੂੰ ਪਤਾ ਲੱਗੂਗਾ। ਮੈਂ ਖੋਲ੍ਹ ਕੇ ਵਿਖਾਉਣਾ ਤੁਹਾਨੂੰ, ਕਿਉਂਕਿ ਹਨੇਰਾ ਬੜਾ ਹੋ ਗਿਆ ਏ।
ਐਨ ਕਰੋ ਵੀਰ ਜੀ।
ਪੂਰੀ ਖੂਬਸੂਰਤ ਹੈ, ਵੇਖੋ ਝੋਟੀ।
ਆ ਹਨੇਰੇ ਕਰਕੇ ਨਾ ਫੋਟੋ ਨਹੀਂ।
ਹਾਂਜੀ, ਮੋੜ ਦੋ।
ਮੋੜ ਦੋ ਵੀਰ ਜੀ ਐਨ।
ਮੱਥਾ ਵਿਖਾ ਦਿਓ ਇੱਕ ਵਾਰੀ।
ਮੱਥਾ ਵਿਖਾ ਦਿਓ।
ਠੀਕ ਹੈ।
ਬੋਲੀ ਆ ਗਈ ਬਾਰਡਰ ਦੀ। ਇਹਦਾ ਮੁੱਲ ਕੀ ਕਰਦੇ ਜੀ?
ਇਹਦਾ ਮੁੱਲ ਤੇ ਵੀਰ ਇਹੋ ਜਿਹੀਆਂ ਝੋਟੀਆਂ ਤੇ ਵਿਕਣ ਡੀਆਂ 1,20,000 ਦੀਆਂ।
ਹਾਂਜੀ, ਵੱਧ ਆ।
ਹਨਾ, ਆਪਾਂ ਇਹਦਾ ਮੁੱਲ ਜਾਇਜ਼ ਹੀ ਆ।
ਕਿੰਨਾ?
ਮੁੱਲ ਭਾਵੇਂ ਲੱਖ ਕਰ ਲਈਏ, 95 ਕਰ ਲਈਏ।
ਹਾਂਜੀ।
ਇਹ 90,000 ਦੀ ਝੋਟੀ ਵੀਰ ਦਵਾਂਗੇ।
ਲਾਸਟ ਹੀ?
ਹਾਂ।
ਕੋਈ ਮਾਣ ਤਾਣ?
1000 ਰੁਪਈਆ ਛੱਡਾਂਗੇ 90 ਝੋਟੀ ਦਾ।
ਠੀਕ ਹੈ।
ਤੇ ਗਰੰਟੀ ਨਾਲ ਝੋਟੀ ਦਵਾਂਗੇ, 13-14 ਕਿਲੋ ਦੀ ਗਰੰਟੀ।
ਹੈਗੀ ਆ, ਇੰਨੇ ਇਹਨਾਂ ਦੇ ਚਵਾਊਗੀ ਨਾ ਝੋਟੀ।
ਹਾਂ, ਵੇਖੋ ਫੇਸ ਕੁਆਲਿਟੀ ਵੇਖੋ ਕਿੰਨੀ ਸੋਹਣੀ ਹੈ ਝੋਟੀ ਦੀ।
ਆ ਵੀ ਬੂਰੀ ਆ।
ਆ ਵੀ ਬੂਰੀ, ਦੂਜਾ ਸੂਆ, ਇਹਨੇ ਪਹਿਲੇ ਸੂਏ 10 ਤੋਂ ਪਲੱਸ ਦਿੱਤਾ ਜੇ।
ਹਾਂ, ਦੋਵੇਂ ਭੈਣਾਂ ਹੀ ਆਪਣੀਆਂ।
ਹਾਂਜੀ, ਤੇ ਇਹ ਵੀ ਮੰਨ ਲਓ ਹਜੇ ਹਫਤਾ ਖੜਦੀ ਝੋਟੀ।
ਠੀਕ ਹੈ।
ਇਹ ਦੋਵੇਂ ਆਈਆਂ ਹੀ ਨੇ ਇਕੱਠੀਆਂ ਲੈ?
ਹਾਂਜੀ, ਆਈਆਂ ਹੀ, ਜੋੜਾ ਹੀ ਆਇਆ।
ਠੀਕ ਜੇ।
ਤੇ
ਡਰਦੀ ਹੈ ਥੋੜਾ ਕੈਮਰੇ ਕੋਲੋਂ।
ਮੋੜ ਦੋ ਐਨ।
ਆ ਵੇਖੋ, ਚਾਨਣੇ ਲੈ ਜਾਂਦੇ ਆ।
ਮੇਰੇ ਤੋਂ ਉੱਚੀ ਹੈ ਝੋਟੀ।
ਆ ਵੇਖੋ, ਵੱਡੀ ਝੋਟੀ ਹੈ।
ਠੀਕ ਹੈ, ਠੀਕ ਹੈ।
ਅੱਗੋਂ ਵੀ ਥਣ ਵਿਖਾ ਦਿਓ, ਪਿੱਛੋਂ ਵਿਖਾ ਦਿਓ ਝੋਟੀ ਦੇ।
ਲਓ ਜੀ।
ਪਿੱਛੋਂ ਵੀ ਅੱਗੋਂ ਵਿਖਾ ਦਿਓ ਹੁਣ।
ਲਓ ਜੀ, ਲਓ।
ਆ ਦੇਖੋ, ਵੱਡੀ ਝੋਟੀ ਆ, ਪੂਰੀ ਵੱਡੀ ਝੋਟੀ ਆ।
ਹਾਂਜੀ।
ਤੇ ਦੂਜਾ ਸੂਆ ਜੇ, ਇਹਦੇ ਵੀ ਥਣਾਂ ਪਿੱਛੇ ਦੀ ਗਰੰਟੀ ਜੇ ਫੁੱਲ। ਠੀਕ ਆ।
ਇਹਦਾ ਮੁੱਲ?
ਇਹਦਾ ਮੁੱਲ ਸੇਮ ਹੀ ਜੇ।
ਸੇਮ ਹੀ, ਮਾਨਤਾਨ ਵੀ ਸੇਮ ਹੀ।
ਸੇਮ ਹੀ ਮੁੱਲ। ਮਾਣ ਤਾਣ ਵੀ, ਜੇ ਕੋਈ ਵੀਰ ਜੋੜਾ ਲਵੇ, ਉਹ ਚੋਂ 2000 ਰੁਪਏ ਦਾ ਮਾਣ ਹੋਊਗਾ ਸਿਰਫ।
ਠੀਕ ਹੈ। ਇਹਦਾ ਮੁੱਲ 90,000 ਵਿੱਚੋਂ ਇਹਦੇ ਵੀ 1000 ਹੀ ਛੱਡਣਗੇ।
ਇਹ ਵੀ 1000 ਛੱਡਾਂਗੇ 90 ਚੋਂ ਉਹ ਵੀ।
ਹਾਂਜੀ।
ਤੇ ਜੇ ਕੋਈ ਵੀਰ ਜੋੜਾ ਲਊ ਤੇ 88 88,000 ਦੀ ਹੋਊਗੀ ਜੇ ਜੋੜਾ ਲਵੇ ਤੇ।
ਠੀਕ ਹੈ।
ਉਦਾਂ 100 ਰੁਪਈਆ ਛੋਟ ਹੀ ਹੋਣੀ ਜੇ।
ਠੀਕ ਹੈ।
ਬਾਕੀ ਮੇਰਾ ਵੀਰ ਭਰਾ ਆਣ ਕੇ ਤਸੱਲੀ ਕਰਕੇ ਫੇਰ ਖੜੇ। ਜੇ ਕੋਈ ਆਨਲਾਈਨ ਮੰਗਾਉਂਦਾ, ਇਹਦੇ ਥਣਾਂ ਦੀ ਪਿੱਛੇ ਦੀ ਸਾਡੀ ਗਾਰੰਟੀ ਫੁੱਲ।
ਠੀਕ।
ਠੀਕ ਆ।
ਹੋਰ ਕੋ ਕਹਿਣਾ?
ਹੋਰ ਬਸ ਇਹੋ ਹੀ ਹੱਥ ਜੋੜ ਕੇ ਬੇਨਤੀ ਮੇਰੀ ਵੀ ਆਣ ਕੇ ਤਸੱਲੀ ਕਰਕੇ ਤੇ ਫੇਰ ਖੜੋ ਪਸ਼ੂ।
ਠੀਕ।
ਠੀਕ ਆ ਵੀਰ ਜੀ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ। ਚੰਗਾ।